ਜਦੋਂ ਵੀ ਤੁਸੀਂ ਕਦੇ ਉਦਾਸ ਹੋ ਤਾਂ ਕਿਸੇ ਹਸਪਤਾਲ ਦਾ ਇੱਕ ਫੇਰਾ ਮਾਰ ਕੇ ਆਇਓ, ਤੁਹਾਡੇ ਮਨ ਦੀ ਹਾਲਤ ਬਦਲ ਜਾਵੇਗੀ। ਕੋਈ ਵੀ ਸਥਿਤੀ ਮਹੱਤਵਪੂਰਨ ਜਾਂ ਜ਼ਰੂਰੀ ਨਹੀਂ ਹੁੰਦੀ, ਉਸ ਪ੍ਰਤੀ ਸਾਡਾ ਦ੍ਰਿਸ਼ਟੀਕੋਣ ਕੀ ਹੈ ਉਹ ਮਹੱਤਵਪੂਰਨ ਹੁੰਦਾ। ਸਿਚੁਏਸ਼ਨਸ ਉੱਤੇ, ਸਥਿਤੀਆਂ ਉੱਤੇ ਸਾਡਾ ਕਾਬੂ ਨਹੀਂ ਹੁੰਦਾ, ਪਰ ਉਹਨਾਂ ਵੱਲ ਸਾਡਾ ਦ੍ਰਿਸ਼ਟੀਕੋਣ ਸਾਡੇ ਕਾਬੂ ਵਿੱਚ ਹੁੰਦਾ ਹੈ। ਅਸੀਂ ਹਵਾ ਦਾ ਰੁਖ ਤਾਂ ਨਹੀਂ ਬਦਲ ਸਕਦੇ, ਪਰ ਅਸੀਂ ਆਪਣੇ ਬਾਦਬਾਨਾਂ ਨੂੰ ਵੀ ਨਵੀਂ ਵਿਉਂਤ ਦੇ ਸਕਦੇ ਹਾਂ। ਹਰ ਮੁਸ਼ਕਿਲ ਦੇ ਅੱਧ ਵਿੱਚ ਅਵਸਰ ਛੁਪਿਆ ਹੁੰਦਾ ਹੈ, ਇੱਕ ਓਪਰਚੁਨਿਟੀ ਛੁਪੀ ਹੁੰਦੀ ਹੈ। ਹਰ ਮੁਸ਼ਕਿਲ ਦੇ ਅੱਧ ਤੋਂ ਅਵਸਰ ਸ਼ੁਰੂ ਹੁੰਦਾ ਹੈ। ਅਜੋਕਾ ਯੁੱਗ ਉਦਾਸ ਅਤੇ ਮਾਯੂਸ ਹੋਣ ਦਾ ਯੁੱਗ ਤਾਂ ਹੈ ਹੀ ਨਹੀਂ। ਚੰਗਾ ਬਣਨ ਦੀਆਂ, ਮਾਨਵ ਜਾਤੀ ਦੀ ਸੇਵਾ ਕਰਨ ਦੀਆਂ ਜਿਤਨੀਆਂ ਸੰਭਾਵਨਾਵਾਂ, ਜਿੰਨੀਆਂ ਓਪਰਚੁਨਿਟੀਜ਼ ਅੱਜ ਦੇ ਯੁੱਗ ਵਿੱਚ ਹਨ, ਇਸ ਤੋਂ ਪਹਿਲਾਂ ਕਿਸੇ ਯੁੱਗ ਵਿੱਚ ਪ੍ਰਾਪਤ ਨਹੀਂ ਸੀ। ਨਿਰਸੰਦੇਹ ਮਨੁੱਖ ਵਿੱਚ ਜਿਤਨੀ ਗਿਰਾਵਟ ਇਸ ਯੁੱਗ ਵਿੱਚ ਦਿਖਾਈ ਦੇ ਰਹੀ ਹੈ, ਓਨੀ ਵੀ ਕਿਸੇ ਪਹਿਲੇ ਯੁੱਗ ਵਿੱਚ ਨਹੀਂ ਵੇਖੀ ਗਈ। ਤੇ ਵੇਖਣਾ ਤਾਂ ਇਹ ਹੈ ਕਿ ਤੁਸੀਂ ਪਹਾੜ ਨੂੰ ਚੜ੍ਹਨ ਦੀ ਦ੍ਰਿਸ਼ਟੀ ਨਾਲ ਵੇਖਦੇ ਹੋ ਕਿ ਡਿੱਗਣ ਦੇ ਡਰ ਨਾਲ। ਤੁਸੀਂ ਸਮੁੰਦਰ ਨੂੰ ਤੈਰਨ ਦੀ ਸੰਭਾਵਨਾ ਨਾਲ ਦੇਖਦੇ ਹੋ ਜਾਂ ਡੁੱਬ ਜਾਣ ਦੀ ਚਿੰਤਾ ਨਾਲ। ਤੁਸੀਂ ਇਮਤਿਹਾਨ ਵਿੱਚ ਪਾਸ ਹੋਣ ਦੀ ਆਸ ਨਾਲ ਬੈਠਦੇ ਹੋ ਜਾਂ ਫੇਲ ਹੋਣ ਦੇ ਟੈਨਸ਼ਨ ਨਾਲ। ਤੁਹਾਡੇ ਵਿੱਚ ਉਤਸ਼ਾਹ ਅਤੇ ਹੌਸਲੇ ਤੁਹਾਡੇ ਯਤਨਾਂ ਨਾਲ ਹੀ ਜਾਗੇਗਾ। ਖੁਸ਼ਹਾਲੀ ਵਾਂਗ ਉਤਸ਼ਾਹ ਵੀ ਮਨ ਦੀ ਇੱਕ ਅਵਸਥਾ ਹੁੰਦੀ ਹੈ। ਕੋਈ ਵੀ ਸਮੱਸਿਆ ਉਸਾਰੂ ਸੋਚ ਸਾਹਮਣੇ ਲੰਮੇ ਅਰਸੇ ਤੱਕ ਨਹੀਂ ਟਿਕ ਸਕਦੀ। ਸਭ ਤੋਂ ਵੱਡੀ ਲੋੜ ਹੈ ਸਾਡੀ ਆਪਣੀ ਸੋਚ ਨੂੰ, ਆਪਣੇ ਦ੍ਰਿਸ਼ਟੀਕੋਣ ਨੂੰ, ਆਪਣੇ ਆਪ ਬਾਰੇ ਆਪਣੀ ਜੋ ਰਾਏ ਹੈ ਉਸ ਨੂੰ ਬਦਲਣ ਦੀ ਹੈ, ਕਿਉਂਕਿ ਇਹ ਦੁਨੀਆ ਉਸ ਤਰ੍ਹਾਂ ਦੀ ਸੋਚ ਲਈ ਤੜਪ ਰਹੀ ਹੈ। ਮਨੁੱਖੀ ਮਨ ਵਿੱਚ ਉਪਜਣ ਵਾਲੀ ਹਰ ਕਲਪਨਾ ਸਾਕਾਰ ਕੀਤੀ ਜਾ ਸਕਦੀ ਹੈ, ਪਰ ਜੇ ਸਾਡੇ ਹੱਥ ਸਾਡੀ ਕਲਪਨਾ ਸਾਥ ਦੇਣ। ਜਿਹੋ ਜਿਹੀਆਂ ਮਨੁੱਖ ਦੀਆਂ ਸੋਚਾਂ ਹੁੰਦੀਆਂ ਨੇ, ਉਹੋ ਜਿਹੀ ਉਹ ਯਤਨ ਕਰਦਾ ਤੇ ਉਹੋ ਜਿਹਾ ਹੀ ਉਹ ਮਨੁੱਖ ਹੋ ਕੇ ਨਿਬੜਦਾ। ਤੇ ਹਰ ਕਿਸੇ ਦੇ ਜ਼ਿੰਦਗੀ ਵਿੱਚ ਅਕਸਰ ਇਹੋ ਜਿਹਾ ਕੁਝ ਵਾਪਰਦਾ ਹੈ ਕਿ ਜੀਵਨ ਦਾ ਰੰਗ ਢੰਗ ਹੀ ਬਦਲ ਜਾਂਦਾ ਹੈ। ਜ਼ਿੰਦਗੀ ਇੱਕ ਮੋੜ ਕੱਟਦੀ ਹੈ। ਵਿਆਹ ਕਿਧਰੇ ਹੁੰਦਾ ਹੈ, ਹੁੰਦਾ ਕਿਧਰ ਹੋਰ ਹੋ ਜਾਂਦਾ। ਕੋਈ ਕੰਮ ਧੰਦਾ ਲੱਭਦਿਆਂ ਲੱਭਦਿਆਂ ਮਨੁੱਖ ਕਿਸੇ ਹੋਰ ਹੀ ਖੇਤਰ ਵਿੱਚ ਪਹੁੰਚ ਜਾਂਦਾ ਹੈ। ਇਹ ਕੇਵਲ ਤੁਹਾਡੇ ਨਾਲ ਹੀ ਨਹੀਂ ਵਾਪਰਿਆ, ਹਰ ਕਿਸੇ ਨਾਲ ਵਾਪਰ ਰਿਹਾ ਹੈ। ਜੇ ਤੁਸੀਂ ਕਿਸੇ ਦੀ ਮਦਦ ਦੀ ਉਡੀਕ ਕਰ ਰਹੇ ਹੋ ਤਾਂ ਜਿਹੜਾ ਵਿਅਕਤੀ ਤੁਹਾਡੀ ਮਦਦ ਕਰ ਸਕਦਾ ਹੈ ਤਾਂ ਉਸ ਵਿਅਕਤੀ ਦਾ ਮੈਂ ਤੁਹਾਨੂੰ ਪਤਾ ਦੱਸਾਂਗਾ, ਉਸ ਨੂੰ ਤੁਸੀਂ ਸੌਖਿਆਂ ਹੀ ਮਿਲ ਸਕਦੇ ਹੋ। ਇਸ ਲਈ ਆਪਣੇ ਘਰ ਦੇ ਸ਼ੀਸ਼ੇ ਵੱਲ ਵੇਖੋ, ਉਹ ਤੁਹਾਨੂੰ ਉੱਥੇ ਦਿਖਾਈ ਦੇਵੇਗਾ।